ਚੋਰ ਚੋਰੀ ਕਰਦਾ ਅੜਿੱਕੇ ਆ ਗਿਆ ਸਿਆਣੇ ਕਹਿੰਦੇ ਆ ਕਿ ਚੋਰ ਨੂੰ ਖਾਂਦਿਆਂ ਨਾ ਦੇਖੋ ਚੋਰ ਦੇ ਪੈਂਦਿਆਂ ਨੂੰ ਦੇਖੋ ਨੌਜਵਾਨ ਪੀੜੀ ਜਾਂ ਤਾਂ ਨਸ਼ੇ ਕਰ ਰਹੀ ਹੈ ਉਹਦੇ ਚ ਗਰਪ ਹੋ ਰਹੀ ਹੈ ਜਾਂ ਵਹਿਲੀ ਹੈ ਬ੍ਰਾਂਡ ਚਾਹੀਦੇ ਨੇ ਮਹਿੰਗੇ ਕੱਪੜੇ ਚਾਹੀਦੇ ਨੇ ਵੱਡੀਆਂ ਗੱਡੀਆਂ ਚਾਹੀਦੀਆਂ ਨੇ ਆਪਣੇ ਮਾਪਿਆਂ ਤੋਂ ਪੈਸੇ ਕਿੰਨੀ ਦੇਰ ਲੈਂਦੇ ਰਹਿਣ ਕੰਮ ਕੋਈ ਕਰਨਾ ਨਹੀਂ ਬਹੁਤ ਸਾਰੀ ਨੌਜਵਾਨ ਪੀੜੀ ਹੈ ਜਿਹੜੀ ਘਰੋਂ ਵੀ ਬੇਦਖਲ ਕੀਤੀ ਜਾਣੀ ਸ਼ੁਰੂ ਕਰ ਦਿੱਤੀ ਗਈ ਹੈ ਭਾਵੇਂ ਕਿ ਮਾਪੇ ਕੈਮਰੇ ਦੇ ਅੱਗੇ ਨਹੀਂ ਆਉਂਦੇ ਪਰ ਜੋ ਨੌਜਵਾਨ ਚੋਰੀ ਜਾਂ ਨਸ਼ੇ ਦੀ ਪੂਰਤੀ ਵਾਸਤੇ ਗ੍ਰਸਤ ਨੇ ਉਹਨਾਂ ਦੇ ਮਾਪੇ ਉਹਨਾਂ ਤੋਂ ਦੁਖੀ ਬਹੁਤ ਨੇ ਲੋਕਾਂ ਵੱਲੋਂ ਕਈ ਵਾਰੀ ਫੜੇ ਵੀ ਜਾਂਦੇ ਆ ਅਤੇ ਆਪਣੇ ਮੂੰਹੋਂ ਉਹ ਬਹੁਤ ਕੁਝ ਬਿਆਨ ਵੀ ਕਰ ਜਾਂਦੇ ਆ ਇਹ ਜੋ ਤੁਸੀਂ ਨੌਜਵਾਨ ਵੇਖ ਰਹੇ ਹੋ ਇਹਦੇ ਤੇ ਹੋ ਸਕਦਾ ਕਿਸੇ ਨੂੰ ਤਰਸ ਵੀ ਆਵੇ ਕਿ ਕਿਹੜੇ ਪਾਸੇ ਕਿਹੜੇ ਰਸਤੇ ਤੁਰ ਪਿਆ ਹੈ ਕਿਹੜੇ ਧੰਦੇ ਵਿੱਚ ਪੈ ਗਿਆ ਕਿਉਂਕਿ ਇਸ ਨੌਜਵਾਨ ਦੀ ਮਾੜੀ ਸੰਗਤ ਨੇ ਦੱਸਿਆ ਕਿ ਇਸ ਨੂੰ ਬਰਬਾਦੀ ਵੱਲ ੱਟਕਿਆ ਇਹ ਜਿਹੜਾ ਤਾਜ਼ਾ ਮਾਮਲਾ ਸਾਹਮਣੇ ਆਇਆ ਨਾਬਾ ਦੇ ਬਲਾਕ ਪਿੰਡ ਹਲੌਰਾਂ ਦਾ ਜਿੱਥੇ ਨਸ਼ੇ ਦੀ ਹਾਲਤ ਵਿੱਚ ਇੱਕ ਨੌਜਵਾਨ ਚੋਰੀ ਕਰਦਾ ਮੌਕੇ ਤੋਂ ਲੋਕਾਂ ਨੇ ਧਰਬੋਚਿਆ ਕਥਿਤ ਦੋਸ਼ੀ ਦੀ ਪਛਾਣ ਰਾਜਵੀਰ ਸਿੰਘ ਵਜੋਂ ਕੀਤੀ ਗਈ ਹੈ ਜਿਸ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਨਾਪਾ ਦੇ ਕਾਲਜ ਸਟੇਡੀਅਮ ਦੇ ਨਜ਼ਦੀਕ ਪਹਿਲਾਂ ਇੱਕ ਐਕਟਿਵਾ ਚੋਰੀ ਕੀਤੀ ਫਿਰ ਉਸੇ ਐਕਟਿਵਾ ਤੇ ਸਵਾਰ ਹੋ ਕੇ ਤਿੰਨੇ ਨੌਜਵਾਨ ਇਰੀਤਾ ਬਜਰੀ ਦੀ ਦੁਕਾਨ ਦੇ ਵਿੱਚ ਜਾ ਵੜੇ ਅਤੇ ਲੋਹਾ ਚੋਰੀ ਕਰ ਰਹੇ ਸੀ ਜਦੋਂ ਦੁਕਾਨਦਾਰ ਨੇ ਰੌਲਾ ਪਾਇਆ ਤਾਂ ਇਹ ਖੇਤਾਂ ਵੱਲ ਭੱਜ ਤੁਰੇ ਅਤੇ ਮੌਕੇ ਤੇ ਰਾਜਵੀਰ ਨੂੰ ਲੋਕਾਂ ਨੇ ਫੜ ਲਿਆ ਅਤੇ ਪੁਲਿਸ ਤੇ ਹਵਾਲੇ ਕਰ ਦਿੱਤਾ ਹੈ ਮੌਕੇ ਤੇ ਕਤਲ ਦੋਸ਼ੀ ਰਾਜਵੀਰ ਨੇ ਮੰਨਿਆ ਕਿ ਮੈਂ ਨਸ਼ੇ ਦੀ ਪੂਰਤੀ ਵਾਸਤੇ ਚੋਰੀਆਂ ਕਰਦਾ ਅਤੇ ਮੇਰੇ ਨਾਲ ਹੋਰ ਵੀ ਦੂਰ ਨੌਜਵਾਨ ਸਨ ਜੋ ਭੱਜ ਗਏ ਐ ਉਹ ਵੀ ਚੋਰੀਆਂ ਕਰਦੇ ਆ ਅਤੇ ਮੋਬਾਈਲ ਵੀ ਅਸੀਂ ਲੋਕਾਂ ਦੇ ਖੋਹਨੇ ਅਤੇ ਸਨੇਚਿੰਗ ਵੀ ਕਰਦੇ ਆ ਅਤੇ ਨਸ਼ਿਆਂ ਦੀ ਪੂਰਤੀ ਵਾਸਤੇ ਕਰ ਰਹੇ ਆ ਇਸ ਮੌਕੇ ਗੁਰਜੰਟ ਸਿੰਘ ਨੇ ਕਿਹਾ ਕਿ ਇਹ ਦੁਕਾਨ ਤੇ ਜਿਹੜਾ ਲੋਹਾ ਚੋਰੀ ਕਰ ਰਿਹਾ ਸੀ ਅਸੀਂ ਮੌਕੇ ਤੇ ਇਸ ਨੂੰ ਫੜਿਆ ਅਤੇ ਇਸ ਨੇ ਐਕਟੀਵਾ ਵੀ ਚੋਰੀ ਕੀਤੀ ਹੋਈ ਸੀ ਉਹ ਵੀ ਇਹਦੇ ਕੋਲੋਂ ਬਰਾਮਦ ਕੀਤੀ ਗਈ ਹੈ ਮੇਰਾ ਨਾਮ ਰਾਜਵੀਰ ਸਿੰਘ ਹੋਰੇ ਲੌਰਾਂ ਦਾ ਡੈਡੀ ਦਾ ਨਾਮ ਕੀ ਹੈ ਸਰਵਜੇ ਸਿੰਘ ਆਉਂਦੇ ਆ ਵੀਰੇ ਸਮਾਨ ਪਿੰਨੇ ਆ ਇਹ ਸਮਾਨ ਪਿੰਨੇ ਮੈਂ ਤਾਂ ਨਹੀਂ ਕਰ ਸਕਦਾ ਮੈਂ ਤਾਂ ਕਰਕੇ ਵੀਰੇ ਪੂਰਾ ਨਹੀਂ ਕਰ ਮੈਂ ਤੁੰਨਾ ਟਾਈਮ ਉਹ ਚੋਰੀ ਕਰਦੇ ਚੋਰੀ ਆਲ ਤਾਂ ਥੋੜੇ ਦਿਨੇ ਹੋਣ ਮੈਂ ਤਾਂ ਗੱਡੀ ਤੋਂ ਆਏ ਨੂੰ 10-15 ਕਿਤੇ ਬਸ ਵਾ ਮਾੜੇ ਬੰਦਿਆਂ ਨਾਲ ਰਲ ਕੇ ਜਾਂ ਗਏ ਆਂ ਤੇ ਨਾਲ ਹੋਰ ਕੌਣ ਬੰਦੇ ਨੇ ਨਾਲ ਦੋ ਬੰਦੇ ਨੇ ਪੌਣ ਦੀ ਹੁੰਦੇ ਹੁੰਦੇ ਹਾਂ ਵੀ ਜਿੱਥੇ ਦੋ ਲਾ ਦ ਉੱਥੇ ਲਾ ਦ ਹਾਂ ਜੀ ਜਿੱਥੇ ਕਰਦੇ ਚੋਰੀ ਕਰਦੇ ਹਾਂ ਜੀ ਚੋਰੀ ਕਿਵੇਂ ਕਰਦੇ ਜਿਵੇਂ ਲੋਹਾ ਲਾ ਹਾ ਬਿਆ ਹੁੰਦਾ ਉਹ ਚੱਕ ਲਾਣਿਆ ਹੋਊਗਾ ਅਰੇ ਜਾਓ ਮਾਲ ਮੂਲ ਖੋਲਾਂਦੇ ਨੇ ਬਸ ਕਿੰਨੇ ਕਮਾਲ ਖੋਤੇ ਨਹੀਂ ਕਿੰਨੇ ਚੋਰੀਆਂ ਕਰਿਆ ਹਾਂ ਜੀ ਕਿੰਨੇ ਚੋਰੀਆਂ ਕਰਿਆ ਨੇ ਮਾਦਾ ਵੀਰੇ ਦੂਜੀ ਕਰੀ ਉਹਨਾਂ ਨੇ ਤਾਂ ਨਹੀਂ ਪਤਾ ਕਿੰਨੀਆਂ ਕਰੀ ਨਾਮ ਕੀ ਉਹਨਾਂ ਨੇ ਇਹ ਤਾਂ ਕਪਲਵਾਨ ਠੀਕ ਹੈ ਇੱਕ ਚੌਧਰੀ ਮਾਦੇ ਦਾ ਉਹ ਤਾਂ ਨਾਮ ਨਹੀਂ ਬਿੰਨੀ ਬਾਪਦਾ ਨਹੀਂ ਪਤਾ ਵੀਰੇ ਕਰੂੰ ਐਵੇਂ ਕੱਡੇ ਗੁੱਡੇ ਪੈਨੇ ਉੱਥੇ ਮਿਲਦੇ ਹੁੰਦੇ ਸਾਮਾਨ ਕਿੱਥੇ ਵੇਦੋਗੇ ਕਿਹੜਾ ਵੀਰੇ ਲੋਹਾ ਕਿਤੇ ਹੀ ਵੇਦਦੇ ਰੈਦੂਰ ਵੇਦਦੇ ਲੋ ਰੰਗੇ ਕਹਿੰਦੇ ਦੁਕਾਨਾ ਬਗਾਇਲਾ ਦੁਕਾਨਾ ਦਾ ਪਤਾ ਤੁਹਾਨੂੰ ਹਾਂਜੀ ਦੁਕਾਨਾ ਦਾ ਪਤਾ ਦੁਕਾਨਾ ਦਾ ਵੀਰੇ ਉਹੀ ਦੇ ਕੇ ਆਉਂਦੇ ਨੇ ਹੁੰਦੇ ਅੰਕੋ ਉਹ ਤਾਂ ਨਾ ਜਾਂਦਾ ਵੇ ਨਾ ਨਾ ਨਾਲ ਨਹੀਂ ਇਕੱਲੇ ਬੰਦੇ ਦੀ ਲੰਦਾ ਮੈਂ ਆਪਣੀ ਨਾਲ ਕਰਿਆਣੀ ਦੁਕਾਨਾ ਜੀ ਮੈਂ ਉੱਧਰ ਬੈਠਾ ਜਾਂ ਕੁਦਰਤੀ ਬਾਹਰ ਨਿਕਲਿਆ ਇਹ ਅੰਦਰੋਂ ਸਮਾਨ ਇਕੱਠਾ ਕਰ ਰਖਿਆ ਦੀ ਨੇ ਦੁਰਮੜ ਘਣ ਘਣ ਜੇ ਸਪੂਰੀ ਇਧਰ ਸਾਈਡ 'ਚ ਖੜਾਈ ਹੋਈ ਸੀ ਕਿਤੇ ਦੀ ਜਦੋਂ ਮੇਰੇ ਉੱਪਰ ਦੇ ਸਾੜ ਮਾਰ ਕੇ ਭੱਜ ਗਿਆ ਅਸੀਂ ਕਣਕਾ 'ਚੋਂ ਫੜਿਆ ਫਿਰ ਇਹਨੂੰ ਕਣਕਾ ਹੀ ਫੜਿਆ ਤਾ ਇਹ ਘਟੇਵਤ ਨੇ ਜਸਵੀਰ ਸਿੰਘ ਹੈ ਮੇਰਾ ਕੀ ਗੱਲ ਹੋਇਆ ਕਿ ਚੋਰੀ ਹੋ ਗਈ ਬਰਾਲਾ ਵੀੜੀ ਸਬਜ਼ੀ ਲੈਣ ਲੱਗਿਆ ਸੀ ਜੀ 1 ਮਿੰਟ ਦੇ ਵਿੱਚ ਉਹ ਲੈ ਕੇ ਸੱਤਰ ਹੋ ਗਈ ਤਰਫਾਹ ਦਿੱਤੀ ਵੀ ਹੈ ਕਤਵਾਲੀ ਚ ਨੰਬਰ ਕੀ ਸਕੂਟਰ ਨੰਬਰ ਤੇ 6370 ਦਾ ਜੀ ਜਿੱਦ ਤੱਕ ਨਾ ਹੋਗਾ ਚੋਰੀ ਹੋ ਗਈ 11 ਤਰੀਕ ਦੀ ਹੋਈ ਹੈ ਜੀ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ ਇਹ ਕੀ ਗੱਲ ਹੋਈ ਜਿਹੜੀ ਚੋਰੀ ਹੋਈ ਇਹ ਆਪਣੀ ਬਾਹਰ ਵਾਲੇ ਦਿਨ ਮੇਰੇ ਫਾਦਰ ਸਾਹਿਬ ਮੇਰਾ ਬੇਟਾ ਪੜਦਾ ਟਿਊਸ਼ਨ ਤੇ ਹੀਰਾ ਮਹਿਲ ਚ ਕਾਲ ਦੇ ਘਰਾਉਣ ਚ ਖੜਾਈ ਆ ਉਹਨਾਂ ਨੇ ਬਸ ਖੜਾਉਣ ਤੋਂ ਬਾਅਦ 20 ਮਿੰਟ ਬਾਅਦ ਦੇਖਿਆ ਹੈ ਨਹੀਂ ਜੀ ਸਕੂਟਰੀ ਉੱਥੇ ਆਲੇ-ਦਾਲੇ ਦੇਖਿਆ ਉਸ ਤੋਂ ਬਾਅਦ ਅਸੀਂ ਚੌਂਕੀ ਦੇਤੀ ਦਰਖਾਸਤ ਉਸ ਤੋਂ ਬਾਅਦ ਅੱਜ ਸਾਨੂੰ ਉਰੋਂ ਪਤਾ ਲੱਗਿਆ ਇੱਥੋਂ ਫੋਨ ਗਿਆ ਕਿਸੇ ਦਾ ਸਕੂਟਰੀ ਦੇ ਆਪਣੇ ਕਾਪੀ ਦੇ ਨੰਬਰ ਲਿਖਿਆ ਹੋਇਆ ਸੀਗਾ ਕਹਿੰਦੇ ਵੀ ਤੁਹਾਡੀ ਸਕੂਟਰੀ ਮਿਲ ਗਈ ਓਰੇ ਸਿੱਧ ਸਰ ਕਲੋਨੀ ਚ ਵੀ ਓਰੇ ਆ ਜਾਓ ਕਿਉਂ ਬਈ ਇਹਦੇ ਲੱਗਿਆ ਜੀ ਬਰਾ ਮੈਂ ਤੁਹਾਨੂੰ ਹਾਂ ਜੀ ਹਾਂ ਉੱਥੇ ਕਿਹੜਾ ਕਿਹੜਾ ਉੱਥੇ ਪਿੱਛੇ ਖੜਾ ਕੇ ਆਇਆ ਹੋਊਗਾ ਓਰੇ ਬਾਬਾ ਹੀ ਸੰਤੌਰੇ ਇੱਥੇ ਜਿਆਦਾ ਆਏ ਆ ਅਸੀਂ ਉਹ ਇੱਕ ਕਹਿੰਦੇ ਵੀ ਉਹ ਖੜੀ ਆ ਵੀਰੇ ਆ ਜਾਓ ਅਸੀਂ ਇੱਥੋਂ ਕੋ ਬੋਲਦੇ ਆ ਅਸੀਂ ਜਦ ਇਹ ਉਰੇ ਆ ਗਏ ਜੀ ਦਲਵਾਰਾ ਸਿੰਘ ਇਹਨੂੰ ਕਾਫੀ ਟਾਈਮ ਹੋ ਗਈ ਚੋਰੀਆਂ ਕਰਦ ਨੂੰ ਵੱਡੀਆਂ ਲਾਹਾਂ ਪਿੰਡ ਆਈਆਂ ਤਾਂ ਤੇ ਪਹਿਲਾਂ ਵੀ ਦੋਤਲਵਾਰੀ ਫੜਿਆ ਇਹ ਆਪਣੇ ਇੱਥੇ ਚੱਕੀ ਤੇ ਚੋਰੀ ਕਰੀ ਸੀਗੀ ਉਦੋਂ ਵੀ ਕਾਫੀ ਨੁਕਸਾਨ ਕੀਤਾ ਇਹ ਮੁੰਡੇ ਨੇ ਤੇ ਆ ਹੁਣ ਦੋ ਦਿਨ ਹੋ ਗਏ ਗਮਾਂਡੀਆਂ ਦੇ ਸੀਸੇ ਭੰਨ ਕੇ ਗਿਆ ਤੇ ਅੱਜ ਸਿਮਿੰਟ ਸਟੋਰ ਗੁਰਤੇਗ ਬਹਾਦਰ ਸਿਮਿੰਟ ਸਟੋਰ ਦੀ ਦੁਕਾਨ ਹੈ ਜੀ ਉਹਨਾਂ ਦੇ ਅੰਦਰ ਉਹ ਦਰਮਟ ਤੇ ਉਹਨਾਂ ਦੇ ਆਪਣੇ ਘਾਣ ਇਕੱਠੇ ਕਰਕੇ ਨੇ ਇਕੱਠੇ ਕਰ ਰਹੇ ਸੀਗੇ ਤੇ ਉਹਦੇ ਬਾਅਦ ਵਿੱਚ ਜਦੋਂ ਮੁੰਡਾ ਆ ਗਿਆ ਫਿਰ ਬਾਹਰ ਦੀ ਖੇਸ ਨੂੰ ਭੱਜ ਗਿਆ ਇੱਕ ਖੋਖ ਪਿੰਡ ਦੀ ਐਕਟਿਵਾ ਚੱਕੀ ਹੋਈ ਹੈ ਇਹਦੇ ਕੋਲ ਉਹ ਇਹਦੇ ਕੋਲ ਬਰਾਬਰੋਂ